ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਆਜੋ, ਪਹਿਲਾਂ ਤਾਂ ਜਿਹਨੇ ਚਾਹ ਪੀਣੀ ਹੈ, ਹੈਂ। ਚਾਹ ਦੁੱਧ ਤੋਂ ਆਇਆ ਤਾਂ ਜੀ ਹੁਣੇ ਨਿਬੇੜ ਕੇ ਕੰਮ, ਆਣ ਕੇ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕ ਕੇ ਤੇ ਹੁਣ ਚਾਹ ਦਾ ਘੁੱਟ ਪੀ ਕੇ ਫਿਰ ਮਾੜਾ ਦਵਾ ਕੇ ਲੈ ਕੇ ਆਉਣੀ ਜੈਸਮੀਨ ਨੂੰ ਦਵਾਈ। ਆਹ ਮਹੀਨਾ ਤਾਂ ਇਹੋ ਜਿਹਾ ਚੜ੍ਹਿਆ ਨਾ ਸਾਡੇ ਟੱਬਰ ਪਰ, ਸਾਰਾ ਮਹੀਨਾ ਹੀ ਹੋ ਗਿਆ ਜੀ ਮੈਨੂੰ। ਕਦੇ ਮੰਮੀ ਨੂੰ ਲੈ ਜਾ ਜੀ ਦੁੱਧ ਤੇ ਆਣ ਕੇ, ਕਦੇ ਭਾਬੀ ਨੂੰ ਲੈ ਜਾ ਜੀ, ਹੈਂ, ਕਦੇ ਬਾਈ ਨੂੰ ਲੈ ਜਾ ਜੀ, ਹੁਣ ਕਦੇ ਜੈਸਮੀਨ ਨੂੰ ਲੈ ਜਾ ਜੀ, ਕਦੇ ਪਾਪਾ ਜੀ ਨੂੰ ਲੈ ਜਾ ਜੀ। ਸਾਰਿਆਂ ਨੂੰ ਐਤਕੀ ਆਹ ਮਹੀਨਾ ਸਾਰਿਆਂ ਵਾਸਤੇ ਹੀ ਇਹੋ ਜਿਹਾ ਨਿਕਲਿਆ, ਸਾਰੇ ਹੀ ਉਲਝੇ, ਸਾਰੇ A to Z। ਤੇ ਅੱਜ ਹੁਣ ਜਦ ਹੌਲੀ ਹੌਲੀ ਚਲੋ ਸਾਰੇ ਠੀਕ ਹੋ ਗਏ। ਪਹਿਲਾਂ ਜੈਸਮੀਨ ਠੀਕ ਤੀ, ਹੁਣ ਜੈਸਮੀਨ ਬਿਮਾਰ ਹੋ ਗਈ। ਤੇ ਜੈਸਮੀਨ ਦਾ ਤਾਂ ਬੁਖਾਰ ਵੀ, ਉਹਨੂੰ ਬੁਖਾਰ ਵੀ ਆ। ਤੇ ਉਸ ਦਿਨ ਅਸੀਂ ਟੈਸਟ ਕਰਾਏ ਤੇ ਪਰਸੋਂ ਚੌਥੇ, ਜਿਹੜਾ ਤੁਸੀਂ ਦੇਖਿਆ ਹੀ ਤਾਂ ਬਲੌਗ 'ਚ, ਉਹਦੇ ਵਿੱਚ ਫਿਰ ਥੋੜ੍ਹਾ ਜਿਹਾ ਟਾਈਫਾਇਡ ਵੀ ਆਇਆ ਤਾ ਉਹਨੂੰ, ਹੈ ਨਾ। ਬੁਖਾਰ ਚੜ੍ਹੀ ਜਾਂਦਾ 101, 102, ਕਦੇ 100, ਮਤਲਬ ਚੜ੍ਹੀ ਜਾਂਦਾ। ਹਾਂ, ਠੀਕ ਹੋ ਜਾਂਦੀ, ਫੇਰ ਚੜ੍ਹ ਜਾਂਦਾ, ਆਹੀ ਕੁਛ ਚੱਲੀ ਜਾਂਦਾ। ਤੇ ਚਲੋ ਕਰੂੰਗਾ ਜੀ ਮਾਲਕ ਕਿਰਪਾ ਜੀ। ਫੇਰ ਹੁਣ ਦਵਾਈ ਤਾਂ ਲਿਆਂਦੀ ਤੀ, ਠੀਕ ਆ ਉੱਦਾਂ ਵੈਸੇ ਤਾਂ। ਤੇ ਬਾਕੀ ਚਲੋ ਦੇਖਦੇ ਹਾਂ ਹੁਣ, ਉਹ ਫੇਰ ਲਿਆਉਣੀ ਪੈਣੀ ਆ, ਹੁਣ ਫੇਰ ਬੁਖਾਰ ਹੋਇਆ। ਦੋ ਕੁ ਦਿਨ ਵਧੀਆ ਰਹੀ ਆ, ਹੁਣ ਅੱਜ ਫੇਰ ਢਿੱਲੀ ਆ, ਸਵੇਰ ਦੀ ਉੱਠੀ ਨਹੀਂ ਹੈ। ਮੰਮੀ ਕਹਿੰਦੇ ਵੀ ਜਦੋਂ ਮੈਂ ਦੁੱਧ ਪਾਉਣ ਗਿਆ ਤਾਂ। ਹੁਣ ਰੋਟੀ ਵੀ ਮੈਂ ਖਿਲਾਈ ਹੁਣ ਸਗੋਂ ਨਾਲ ਆਣ ਕੇ, ਤੇ ਰੋਟੀ ਵੀ ਖਾ। ਨਾ ਨੂਰੂ, ਗੰਦਾ ਏ ਪੁੱਤ, ਇਹ ਨਹੀਂ ਚੱਕਣਾ। ਉੱਧਰ ਚਲੋ, ਚਲੋ ਉੱਧਰ ਆ ਜਾ। ਤੇ ਤਾਂ ਹੁਣ ਰੋਟੀ ਵੀ ਚਲੋ ਆਣ ਕੇ, ਮੈਂ ਕਿਹਾ ਵੀ ਇੱਦਾਂ ਡਾਕਟਰ ਨੇ ਵੀ ਨਹੀਂ ਦਵਾਈ ਦੇਣੀ ਹੈ ਨਾ, ਡਾਕਟਰ ਵੀ ਟੀਕਾ ਇੰਜੈਕਸ਼ਨ ਲਾਊਂਗਾ ਅਗਲਾ, ਜਾਂ ਕੁਛ ਖਾਧਾ ਪੀਤਾ ਵਾ ਵੀ ਚਾਹੀਦਾ। ਹੁਣ ਧੱਕੇ ਨਾਲ ਇੱਕ ਰੋਟੀ, ਡੇਢ ਰੋਟੀ ਖਿਲਾ ਕੇ ਹਟਿਆ। ਤੇ ਚਲੋ ਬਾਕੀ ਫਿਰ ਹੁਣ ਠਾਲਦਾ ਉਹਨੂੰ ਅੰਦਰ, ਦੁਬਾਰਾ ਪੈ ਗਈ ਉਹ ਰੋਟੀ ਖਾ ਕੇ, ਬੈਠ ਨਹੀਂ ਹੁੰਦਾ ਕਹਿੰਦੀ ਮੇਰੇ ਤੇ। ਤੇ ਫਿਰ ਲੈ ਕੇ ਜਾਂਦੇ ਆ ਜੀ ਦਵਾਈ ਨੂੰ, ਹੈ ਨਾ। ਚਲੋ ਦੇਖਦੇ ਹਾਂ ਜੀ ਫਿਰ ਅੰਦਰ ਜਾ ਕੇ।
ਲਓ ਜੀ, ਮੈਡਮ ਭਾਈ ਹੋ ਗਈ ਮੇਰੀ ਬਿਮਾਰ ਵਿਚਾਰੀ, ਹੈਂ, ਸਵੇਰ ਦੀ ਢਿੱਲੀ ਪਈ ਆ। ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ।
ਮੈਡਮ ਢਿੱਲੀ ਹੋ ਗਈ।
ਢਿੱਲੀ ਹੋਰ ਸਵੇਰ ਦੀ ਪਈ ਆ ਤਾਂ। ਸਵੇਰ ਦੀ ਪਈ ਆ।
ਲੱਤਾਂ ਹੀ ਨਹੀਂ ਹਟਦੀਆਂ, ਲੱਤਾਂ ਬਹੁਤ।
ਤੇ ਬੁਖਾਰ ਚੜਿਆ ਮੈਨੂੰ, ਬੁਖਾਰ ਨਹੀਂ ਉਤਰਿਆ।
ਬੁਖਾਰ ਕਰਕੇ ਚੱਕਰ ਪੈਂਦਾ ਸਾਰਾ ਹੀ। ਬੁਖਾਰ ਵੀ ਸਾਲਾ ਇਹੋ ਜਿਹਾ ਚੜਦਾ ਨਾ, ਇਹ ਸਾਰਿਆਂ ਨੂੰ ਹੱਡ ਪੈਰ ਦੁਖਦੇ ਆ। ਮੈਨੂੰ ਜਦ ਚੜਿਆ ਐਂ ਸਾਲਾ ਹੱਡ ਹੱਡ ਦੁਖੇ। ਮੈਂ ਤਾਂ ਜਦ ਬਹੁਤ ਔਖਾ, ਜਦ ਬਾਈ ਵੀ ਦਾਖਲ ਤਾ, ਬਹੁਤ ਔਖਾ ਮੈਂ ਆਪਣੇ ਆਪ ਨੂੰ ਕਾਇਮ ਜਿਹਾ ਕਰਕੇ ਲਾਇਆ ਡੰਗਰਾਂ ਵੱਲ ਨੂੰ।
ਉਹ ਮੇਰਾ ਬੁਰਾ ਹਾਲ ਆ, ਮੈਂ ਸਵੇਰ ਦੀ ਆਇਆ ਹੋਈਆਂ ਪਈਆਂ, ਮੈਨੂੰ ਲੱਤਾਂ ਦੁਖਦੀਆਂ ਵੀ ਮੈਂ ਕਦ ਮੰਜੇ 'ਤੇ ਗਿਰ ਜਾਵਾਂ। ਜਦੀ ਉੱਠੀ ਆ, ਕੰਮ ਲੱਗੀ ਵੀ ਆ।
ਬੁਖਾਰ ਹੈ ਹੀ ਇਹੋ ਜਿਹਾ ਇਹ।
ਬੁਖਾਰ ਹੈ ਹੀ ਇਹ ਜਿਹਾ, ਦੱਸ ਕਿਆ ਕਰੀਏ ਹੁਣ।
ਸਹੀ ਗੱਲ ਆ।
ਐ ਹੁੰਦਾ ਵੀ ਹੁਣ ਕੰਮ ਕਰੇ ਬਗੈਰ ਸਰਦਾ ਵੀ ਹੈ ਨਹੀਂ।
ਸਰਦਾ ਵੀ ਹੈ ਨਹੀਂ ਬਿਲਕੁਲ।
ਹੋਰ ਕੰਮ ਵੀ ਕਰੇ ਬਗੈਰ ਸਰਨਾ ਨਹੀਂ ਭਾਈ।
ਜੈਸਮੀਨ, ਇਹ ਰੰਗ ਕਰਾਇਆ ਵਾ ਵਾਲਾਂ ਨੂੰ?
ਹੋਰ ਆਪੇ ਹੋ ਗਿਆ ਉਹ। ਹੋਰ ਅੱਗੇ ਕਰਾਇਆ ਹੁੰਦਾ ਇੱਕ ਨਾ।
ਮੰਮੀ, ਕਿਸੇ ਦੀਆਂ ਮੇਰੀਆਂ ਦੋ ਚੁੰਡੀਆਂ ਕਰੀ।
ਅੱਛਾ।
ਲੈ, ਦੋ ਚੁੰਡੀਆਂ ਕਰੀ।
ਦੋ ਚੁੰਡੀ ਦਾ ਚੌ ਚੜਿਆ ਤੈਨੂੰ, ਹੈਂ? ਅੱਛਾ।
ਇਹਦਾ ਬਚਪਨ ਦੁਬਾਰਾ ਜਾਗਣ ਲੱਗਿਆ ਵਾ।
ਆਹੋ।
ਤੁਹਾਨੂੰ ਕਿਹਾ, ਮੇਰੀ ਮੰਮੀ ਕਰੂਗੀ ਨਾਲੇ।
ਨਹੀਂ, ਚੱਲ।
ਤੁਹਾਨੂੰ ਥੋੜੀ ਕਿਹਾ ਕਰਨ ਨੂੰ।
ਚੱਲ, ਉਹ ਤਾਂ ਠੀਕ ਆ, ਮੰਮੀ ਕਰੂੰਗੀ, ਮੈਂ ਥੋੜੀ ਕਿਹਾ ਵੀ ਮੈਨੂੰ ਤਾਂ ਕਰਨੀਆਂ ਵੀ ਨਹੀਂ ਆਉਂਦੀਆਂ।
ਗਾਲਾਂ ਕੱਢਣੀਆਂ ਆਉਂਦੀਆਂ ਬਸ ਉਹ ਕਢਾ।
ਲੈ ਦੱਸ, ਗਾਲਾਂ ਤਾਂ ਐਂ ਕਹੀ ਜਾਂਦੀ ਜਿੱਦਾਂ ਕਿਤੇ ਮੈਂ ਹੁੰਦਾ ਹੀ ਆਉਂਦੇ ਜਾਂਦਿਆਂ ਨੂੰ ਗਾਲਾਂ ਕੱਢੀ ਜਾਂਦਾ ਲੋਕਾਂ ਨੂੰ।
ਕਿਆ ਪਤਾ।
ਹਾਂ।
ਬਸ। ਲੈ ਹੁਣ ਮੈਂ ਕਰਨਾ Noor ਦਾ ਪਾ ਦਈਏ ਭਾਈ ਨੂੰ।
ਨੂਰੂ ਦਾ ਵੀ ਬਾਹੁਣਾ ਸਿਰ?
ਹੋਰ Noor ਦਾ ਬਾਹਣਾ ਹੈ।
ਪਹਿਲਾਂ ਕਾਬੂ ਕਰਨੀ ਪੈਣੀ ਆ, ਉਹ ਪਤਾ ਨਹੀਂ ਕਿੱਥੇ ਫਿਰਦੀ ਹੋਣੀ ਬਾਹਰ।
ਉਹ ਪਤਾ ਨਹੀਂ ਕਿੱਧਰ ਫਿਰਦੀ ਹੋਣੀ ਛਲੇਡਾ ਜਾ।
ਹੋਰ ਕਿਆ।
ਉਹ ਵੀ ਦੇਖਣੀ ਪੈਣੀ ਕਿਤੇ।
ਚੱਲ ਫੇਰ ਹੁਣ ਦਵਾਈ ਲਿਆਈਏ ਮਾੜਾ ਜਿਹਾ, ਹੋ ਕਾਇਮ ਜੀ, ਹੈ।
ਚਲੋ ਪਹਿਲਾਂ Noor ਕੋਲ ਦੇਖਾਂ।
ਪਹਿਲਾਂ Noor ਨੂੰ ਦੇਖਦੇ ਆ ਕਿੱਥੇ ਫਿਰਦੀ ਆ ਛਲੇਡਾ ਸਾਡਾ।
ਨੂਰੂ ਟੋਲਣੀ ਪੈਣੀ ਹੈ।
ਮੇਰੇ ਬੰਦਾ।
ਚੱਲਦੇ ਆ ਜੀ ਬਾਹਰ ਨੂੰ, ਨੂਰੂ ਕਿੱਥੇ ਫਿਰਦਾ ਸਾਡਾ, ਹੈਂ? ਓ ਨੂਰੂ, ਆ ਫਿਰਦੀ ਆ, ਆ ਖੜੀ, ਇਹ ਤਾਂ ਤੇਲ ਪਹਿਲਾਂ ਹੀ ਚੱਕੀ ਫਿਰਦੀ ਹੱਥ, ਉਹ ਸੀਸੀ ਵੀ ਖੁੱਲੀ ਓ ਆ। ਦੇਖੀ ਕਿਤੇ ਮੂੰਹ, ਮੈਨੂੰ ਲੱਗਦਾ ਵਾ ਲੱਗਿਆ ਵਾ ਠੋਡੀ ਜੀ ਪਰ ਤੇਲ। ਆ ਦੇਖ, ਉਹ ਮੈਨੂੰ ਲੱਗਦਾ ਤੇਲ ਵੀ ਐਨਾ ਹੀ ਤਾਂ ਇਹ।
ਇੰਨਾ ਕਿ ਤਾਂ ਖੜੇ ਡੋਲੇ ਦਿੱਤਾ ਹੋਊ।
ਮੂੰਹ 'ਚ ਪਾਈ ਖੜੀ ਤੀ, ਉਹ ਵੀ ਢੱਕਣ ਵੀ ਖੁੱਲਾ।
ਲੈ। ਲੈ ਪੁੱਤ ਹੁਣ।
ਕਿਤੇ
ਨਹੀਂ ਪਤਾ। ਲੈ ਹੁਣ ਆਪਣੇ ਪੁੱਤ
ਦੇਖੀ ਠੋਡੀ ਜੀ ਪਰ ਲੱਗਿਆ ਵਾ ਵੀ ਲੱਗਦਾ ਮੰਮੀ ਮੈਨੂੰ ਇਹਦੇ।
ਲਾ ਲਿਆ ਹੋਣਾ, ਦੇਖਾਂ ਉੱਤੇ ਆ ਡੋਲਿਆ ਵਾ ਕੱਪੜੇ ਬਾਦੇ ਤਾਂ।
ਡੁੱਲਿਆ ਵਾ, ਹਾਂ।
ਗੰਦਾ ਹੈ, ਗੰਦਾ, ਗੰਦਾ ਸਾਡਾ ਚੂਹਾ ਹੈ, ਗੰਦਾ। ਗੰਦੂ ਚੂਹਾ ਹੈ ਸਾਡਾ।
ਹਾਂ।
ਸਿਰ ਬਹਾ ਲੈ ਪੁੱਤ, ਹੁਣ ਮੈਂ ਸਿਰ ਬਹਾਉਣਾ।
ਇਹ ਬਾਪੂ ਜੀ ਵਿਸ਼ਰਾਮ ਕਰਦੇ ਹੋਏ।
ਹੋਰ।
ਹੋਰ ਬਾਪੂ?
ਸਿਰ ਬਹਾ ਦੀ, ਸਤਿ ਸ਼੍ਰੀ ਅਕਾਲ ਤਾਂ ਪਾ ਦੇ ਪੁੱਤ।
ਸਤਿ ਸ੍ਰੀ ਅਕਾਲ ਜੀ। ਹੋਰ ਆਰਾਮ ਚੱਲ ਰਿਹਾ ਹੈ?
ਹੋਰ ਪਾਣੀ ਪੂਣੀ ਪਿਲਾ ਕੇ ਹੁਣ ਆਰਾਮ ਕਰਦੇ।
ਠੀਕ ਆ ਜੀ, ਠੀਕ ਆ, ਠੀਕ ਆ।
ਕਿੱਥੇ ਨੂੰ ਚੱਲੀ ਤੂੰ? ਦੂਰ ਨੂੰ।
ਕਿੱਥੇ ਨੂੰ ਚੱਲੀ? ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ਼੍ਰੀ ਅਕਾਲ।
ਇਹ ਕਿੱਥੇ ਨੂੰ ਚੱਲੀ ਤੂੰ?
ਦੂਰ।
ਮੈਂ ਵੀ ਜਾਣਾ ਹੈ।
ਮੈਂ ਨਹੀਂ, ਕਹਿੰਦੀ ਮੈਂ ਨਹੀਂ। ਮੰਮਾ ਨੂੰ ਲੈ ਕੇ ਨੀ ਜਾਣਾ?
ਮੈਂ ਵੀ ਜਾਣਾ। ਚੀਜ਼ੀ ਖਾਣੀ ਹੈ ਮੈਂ। ਲੈ।
ਮੈਨੂੰ ਲੱਗਦਾ ਇਹਨੇ ਤੇਲ ਜਿਹਾ ਪੀ ਲਿਆ, ਗਲਾ ਜਿਹਾ ਨਹੀਂ ਬੈਠ ਗਿਆ।
ਨਹੀਂ।
ਨਹੀਂ, ਆਈ ਨਹੀਂ, ਮੂੰਹ ਦਾ ਜਦੋਂ ਟੇਸਟ ਨੇ ਕਰ
ਉਹ ਟੈਂਕੀ ਭਰ ਗਈ, ਟੈਂਕੀ ਭਰ ਗਈ, ਟੈਂਕੀ ਭਰ ਗਈ, ਟੈਂਕੀ ਭਰ ਗਈ।
ਤੂੰ ਤੇਲ ਪੀਤਾ ਹੈ? ਤੇਲ ਪੀਤਾ ਨੇ?
ਵਰਿੰਦਰ, ਆ ਮੜਾ ਜਿਹਾ ਬਾਲ ਖੋਲ ਨਹੀਂ ਯਾਰ ਇੱਧਰ, ਟੈਂਕੀ ਓਵਰ ਪਾਣੀ ਇੱਧਰ ਨੂੰ ਆ ਜਾਊਗਾ।
ਆ ਪੀਤਾ ਨੇ? ਪਿੱਛੇ ਕਰਾ ਦੇਵਾ।
ਹਾਂ, ਰੇੜਾ ਕਰਾ ਦਿੰਦਾ ਮੈਂ ਪਿੱਛੇ, ਕੋਈ ਨਹੀਂ। ਆ ਬਾਲ ਖੋਲ ਦੇ ਮੜਾ, ਟੈਂਕੀ ਖਾਲੀ ਹੋ ਜਾਊਗੀ, ਭਰ ਗਈ।
ਆ ਰੇੜਾ ਨੂੰ ਧੱਕਾ ਮਰਾ ਦੇ।
ਨਹੀਂ ਤਾਂ ਇੱਧਰ ਵੇਸਟੇ ਜਾਣਾ ਪਾਣੀ ਉਹ ਸਾਰਾ।
ਇਹਨੇ ਕਿੰਨੀ ਸਿੱਕਰੀ ਕਰੀ ਆ।
ਇਹ ਤਾਂ ਸਿੱਕਰੀ ਹਟਦੀ ਓ ਨਹੀਂ ਹੈਗੀ, ਐਕਣੀ ਹੋਈ ਜਾਂਦੀ ਸਿੱਕਰੀ।
ਬੈਠੀ ਨੂੰ ਦੇਖ।
ਬੈਠੀ ਆਰਾਮ ਨਾਲ ਹੋਰ ਮੈਡਮ।
ਤੇਰੇ ਹੱਥ 'ਚ ਕਿਆ ਹੈ? ਗੰਦੇ ਰਬਟ ਨਹੀਂ ਪਾਣੀ ਕਿਤੇ ਮੂੰਹ 'ਚ।
ਕਿਆ ਪਾਉਂਦੀ ਹੈ ਮੂੰਹ 'ਚ?
ਰਬਟ।
ਏ ਏ ਹਾਈ ਕਿਨੇ ਕਰੀ ਆ?
ਗਲ 'ਚ ਫਾਜੂਗੀ।
ਕਿਨੇ?
ਪਾਪਾ ਨੇ।
ਪਾਪਾ ਨੇ ਕਰੀ ਆ।
ਪਾਪਾ ਨੇ ਹਰਿਆ ਸਾਰਾ ਕੁਝ ਕਰਿਆ ਪਾਪਾ ਨੇ।
ਸਾਰਾ ਕੁਝ ਪਾਪਾ ਨੇ।
ਦੇਖੀ ਕਿਵੇਂ ਦੇਖਦੀ ਆ, ਕਿਵੇਂ ਦੇਖਣ ਲੱਗੀ
ਉਹ ਨੂਨੇ ਟਿਕ ਜਾ, ਅੱਛਾ।
ਹਟ ਜਾ, ਕਹਿੰਦੀ ਹਟ ਜਾ।
ਉਹ ਟਿਕ ਜਾ ਨੂਨੇ।
ਮੰਮੀ ਇਹਦੇ ਲੱਡੂ ਜੇ ਕਰਦੇ।
ਜੇ ਮੰਮੀ ਪੁੱਛਦੀ ਹੈ ਨਾ ਨੂੰ, ਜੇ ਹਾਕ ਮਾਰਦੀ ਨੂਨੇ, ਆਪ ਕਹਿੰਦੇ ਨਹੀਂ ਹੂੰ।
ਤੇ ਝਿੜਕ ਵੀ ਦਿੰਦੇ ਕਹਿੰਦਾ ਵੀ ਹਟ
ਬੋਲਦੀ ਐ।
ਮੰਮੀ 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 ਕਹੀ ਮੜਿਆ
ਜਾ।
ਨੂਨੇ
ਹਾਂ
ਕਹਿੰਦੀ ਐ,
ਹੂੰ।
ਮੈਡਮ।
ਜਵਾਬ ਦਿੰਦੀ ਐ ਜਣੀ ਗੱਲ
ਹਾਂ।
ਹੋਰ ਹੋਰ।
ਤੇ ਜੇ ਬੁਲਾਉਂਦੀ ਆ ਨਾ।
ਮੰਮੀ ਲੱਡੂ ਜੇ ਬਣਾ ਦੀ।
ਲੱਡੂ।
ਬੁੱਤ ਇਹ ਤਾਂ ਨਹੀਂ ਬਣਨੇ ਹੈਗੇ।
ਆ ਦੇਖ, ਆ ਦੇ, ਆ ਦੇ।
ਇਹ ਅੱਛਾ।
ਹਾਂ, ਉਹ ਗੁੰਦ ਕੇ ਬਣਦੇ, ਮੰਮੀ ਨੇ ਤਾਂ ਐਂ ਘੁਮਾ ਕੇ ਬਣਾ ਦੇਣੇ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕਰਦੇ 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 ਉਹ ਲੈ ਰਪਟੇ।
ਉਹ ਕਹੀ ਜਾਂਦੀ ਹਟ ਜਾ, ਹਟ ਜਾ,
ਉਹ ਖੜ ਜਾ।
ਹਟ ਜਾ।
ਅੱਛਾ
ਆਪ ਵੀ ਕਹਿੰਦੇ ਹਟ ਜਾ।
ਲੈ ਹੁਣ ਆਈ ਬਹਾ ਪੁੱਤ, ਟਿੱਕੇ ਬਹਿ ਜਾ ਪੁੱਤ, ਸਿਰ ਛਿੱਕੇ ਸਿਰ ਬਹਾਓ ਪੁੱਤ, ਫਿਰ ਜਾਣਾ ਆਪਾਂ ਰੋਪੜ ਨੂੰ, ਰੋਪੜ ਜਾਣਾ ਆਪਾਂ ਪੁੱਤ, ਫਿਰ ਸਿਰ ਪਵਾ ਕੇ ਜਾਣਾ ਮੇਰੇ ਘਰ ਜਾਣਾ ਮੇਰੇ ਪੁੱਤ ਨੇ ਹੈ।
ਟੀਕੇ ਬਹਿ ਜਾ ਟੀਕੇ।
ਉਹਨੂੰ ਨੇ ਨੂਨੇ
ਹਾਂ, ਤਿਆਰ ਆ।
ਬੋਲਦਾ ਕਾਤੇ ਨਹੀਂ ਤੂੰ? ਤੂੰ ਜਾਣਾ ਮੇਰੇ ਘਰ ਰੋਪੜ ਜਾਣਾ?
ਉਧਰ ਨਿਗਾਹ ਟਿਕੀ ਵੀ ਪਤਾ ਨਹੀਂ ਕਾਹਦੇ ਪਰ ਲੱਡੂ ਦੀ।
ਮੈंने ਕਿੱਥੇ ਨਿਗਾਹ ਟਕਾਈ ਹੋਣੀ ਪੁੱਤ, ਤੈਨੂੰ ਮੈਂ ਬੁਲਾਉਂਦੀ ਐ, ਸੁਣਦੀ ਕਾਤੇ ਨੀ ਤੂੰ?
Noor ਆ
ਉਹ ਤੇਰਾ ਜਦੋਂ ਸਿਰ ਹਿਲਾਉਂਦੀ ਐ।
ਨੂਰੂ ਗੰਦਾ ਹੈ। ਚਾਚੂ ਕਿੱਥੇ ਮਾਰਦਾ ਮੇਰੇ ਪੁੱਤ ਨੂੰ? ਆਏ ਮਾਰਦਾ ਚਾਚੂ। ਚਾਚੂ ਦੀ ਕੁਟਾਈ ਕਿਵੇਂ ਕਰਨੀ ਆਪਾਂ ਨੇ? ਆਏ ਕੁੱਟਣਾ ਚਾਚੂ।
ਆਏ ਜ਼ੋਰ ਲਾ ਕੇ ਉੱਠਣਾ
ਅੱਛਾ।
ਰੋਊਗਾ ਕਿਵੇਂ ਚਾਚੂ ਫਿਰ?
ਆ ਪਾਪਾ।
ਪਾਪਾ ਪਾਪਾ।
ਮਟੂ ਜਿਹਾ।
ਤੇਰੀ ਪੋਟੀ ਕੌਣ ਧੋਂਦਾ?
ਪਾਪਾ।
ਪਾਪਾ ਹੀ ਕਰਦਾ ਇਹਦਾ ਸਾਰਾ ਕੁਝ, ਤਾਂ ਕੁਝ ਵੀ ਨਹੀਂ ਕਰਦੇ। ਹਾਂ, ਬੱਕਰਾ ਆਪਣੀ ਜਾਨ ਤੇ ਗਿਆ, ਖਾਣੇ ਦਾ ਸਵਾਦ ਵੀ ਐ ਨੂੰ ਨੇ।
ਸਾਰਾ ਕੁਝ ਪਾਪਾ ਹੀ ਕਰਦਾ। ਆਹੋ, ਬੱਕਰਾ ਆਪਣੀ ਜਾਨ ਤੇ ਵੀ ਆ, ਖਾਣੇ ਵਾਲਾ ਕਹਿੰਦਾ ਸਵਾਦ ਨਹੀਂ ਆਇਆ।
ਹਾਂ ਹਾਂ, ਉਹ ਕੰਮ ਨੂਨੇ ਦਾ ਸਾਡੇ ਦਾ।
ਉਹ ਕੰਮ ਇਹਦਾ ਏ ਵੀ ਦੇਖ ਰੇਖ ਕਰਦੇ ਦਾਦਾ ਦਾਦੀ ਹੈਂ, ਇਹ ਕਹਿ ਦਿੰਦੀ ਆ ਹਰੇਕ ਕੁਝ ਪਾਪਾ।
ਹੋਰ ਪਾਪਾ।
ਚੱਕਾ ਅਸੀਂ ਚੱਕੀ ਅਸੀਂ ਬੰਦੇ।
ਹਾਂ।
ਪੋਟੀ ਦਾਦੀ ਧੋਂਦੀ ਹੈ, ਕਹਿੰਦੀ ਪਾਪਾ।
ਹਾਲੇ ਦੂਸਰੇ ਛਲੇਰੂ ਦਾ ਨਹੀਂ ਪਤਾ, ਬੜਾ ਹੋ ਗਿਆ ਉਹ ਕਿਆ ਕਹੇ ਕਰੂਗਾ।
ਹਾਂ, ਉਹਦਾ ਪਤਾ ਨਹੀਂ।
ਹੋਰ
ਪੁੱਤ ਠੀਕ ਕੇ ਬੈਠ ਪੁੱਤ ਉਰੀ, ਇਹ ਆ ਦੇਖੀ ਫਾਫਾ, ਫਾਫਾ ਲੈ ਲੈ ਪੁੱਤ, ਆ ਦੇਖੀ, ਇਹ ਫਾਫਾ ਵੀ ਦੇਖੀ ਕਿਆ ਹੈ।
ਇੱਕ ਤਾਂ ਜਦ ਸਿਰ ਬਾਹਣਾ ਹੁੰਦਾ, ਇਹ ਬਿਠਾਣੀ ਕਿਹੜਾ ਸੌਖੀ, ਜਦੇ ਭੱਜੀ ਜਾਂਦੀ ਅੱਗੇ ਕਦੇ ਪਿੱਛੇ ਕਦੇ ਅੱਗੇ ਪਿੱਛੇ।
ਹੋਰ ਤਾਂ ਹੀ ਤਾਂ ਬਿੰਗੀ ਟੇਢੀ ਹੋ ਜਾਣੀ ਕੁੱਤਾ।
ਹੋਰ ਮਸੀਂ ਟਿਕਦੀ ਆ।
ਪੁੱਤ ਸਿੱਧਾ ਹੋ, ਸਿੱਧਾ ਸਿੱਧਾ।
ਲਓ ਜੀ, ਸਾਡਾ ਬੱਗਾ ਸ਼ੇਰ ਵੀ ਆ ਗਿਆ ਭਾਈ।
ਬੱਗਾ ਸ਼ੇਰ ਆ ਗਿਆ, ਬੱਗਾ ਜੇ ਰੋਣੇ ਪਰੇ ਆ।
ਬੱਗੇ ਦੀ ਆ ਟੋਪੀ ਉਹ ਨਹੀਂ ਸੈੱਟ ਆਉਂਦੀ।
ਹੋਰ ਟੋਪੀ ਐ ਕਰ ਕਰਕੇ ਸਾਰੀ ਪਿੱਛੇ ਕਰ ਲੈਂਦਾ ਉਹ।
ਆ ਹੁਣ ਵੀ ਉਹ ਦੇਖਿਆ ਸਿਰ ਅੱਧਾ ਪਿੱਛੇ ਉਹ ਕਰਿਆ ਨੰਗਾ,
ਹੋਰ ਪਿੱਤ ਹੋਣ ਲੱਗ ਗਈ ਮੁੰਡੇ।
ਗਰਦਨੇ ਹਿਲਾਈ ਜਾਂਦਾ, ਪਿੱਤ ਹੋਣ ਲੱਗ ਗਈ।
ਹੋਰ
ਫਿਰ ਥੋੜੇ ਕੱਪੜੇ ਘਟਾਓ।
ਕੱਪੜੇ ਉਹ ਗਰਮ ਪਾਣੀ ਬੰਦ ਕਰ ਦੇਣੇ ਹੁਣ ਆਹ।
ਹਾਂ,
ਕਿਆ ਹੋ ਗਿਆ, ਕਿਆ ਹੋ ਗਿਆ ਪੁੱਤ?
ਤੇਲ ਮੂੰਹ ਚ ਪਾਉਂਦੀ ਤੀ।
ਨਾ ਪੁੱਤ, ਤੇਲ ਨਹੀਂ ਲੈਣਾ ਹੈਗਾ
ਤੇਲ ਦੀ ਸੀਸੀ ਮੰਗਦੀ, ਮੂੰਹ ਚ ਪਾਉਂਦੀ।
ਜਿਹੜਾ ਮਾਮੀ ਦਾ ਮੁੰਡਾ ਹੈ, ਉਹਨੂੰ ਆਹ ਮੋਟੇ ਕੱਪੜੇ ਉਹੀ ਨਹੀਂ ਹੁੰਦੇ, ਇੰਨੇ ਇੰਨੇ ਬੜੇ ਫਿਣਸੀਆਂ ਨਿਕਲਣ ਲੱਗ ਗਈਆਂ, ਡਾਕਟਰ ਨੇ ਬੰਦ ਕਰਤੇ, ਨਾਰਮਲ ਕੱਪੜੇ ਪਾਓ।
ਵੇ। ਇਹਦੇ ਪਿੱਤ ਨਿਕਲਦੀ ਆ,
ਉਹ ਗਰਮੀਓ ਬਹੁਤ ਮੰਨਦਾ ਕਹਿੰਦੇ।
ਬਹੁਤ ਗਰਮੀ ਮੰਨਦਾ ਉਹ।
ਪਿੱਤ ਨਿਕਲ,
ਮੰਮੀ ਆਹ ਕਿਆ ਕਰਨਾ?
ਪਿੱਤ ਨਿਕਲ।
ਮੰਮੀ ਘੁੰਗਰੂ
ਘੁੰਗਰੂ ਹੈਗੇ ਆ ਇਹ ਪੁੱਤ, ਉਹ ਤਰਾਗੜੀ ਪਾਣੀ ਆ ਕਾਕੇ ਦੇ।
ਅੱਛਾ, ਇਹ ਕਿਆ ਹੁੰਦੀ ਆ?
ਇਹ ਤਰਾਗੜੀ ਹੁੰਦੀ ਨਿਆਣੇ ਦੇ ਪਾਣੀ ਦੀ, ਛੋਟੇ ਜਿਹੇ ਲੱਕ ਦੇ ਨਾਲ ਬੰਨ੍ਹਦੀ ਹੁੰਦੇ ਇਹ।
ਇਹ ਨਾ ਲੱਕ ਦੇ ਨਾਲ ਬੰਨਦੇ ਹੁੰਦੇ ਆ।
ਅੱਛਾ
ਲੱਕ ਕੇ ਬੰਨਣੀ।
ਤੁਹਾਡੇ ਵੀ ਪਾਈਆਂ ਤੀਆਂ।
ਅੱਛਾ,
ਹੋਰ ਕਿਆ,
ਚਾਂਦੀ ਦੇ ਘੁੰਗਰੂ ਹੁੰਦੇ ਆ, ਸੱਤ ਹੁੰਦੇ ਆ ਕਿ ਪੰਜ ਹੁੰਦੇ ਆ?
ਚਾਂਦੀ ਦੇ ਸੱਤ ਪਾ ਲਓ, ਪੰਜ ਪਾ ਲਓ,
ਉਹ ਗਿਰ ਗਈ।
ਉਹ ਆਪਣੀ ਮਰਜ਼ੀ ਆ। ਬੜੀ ਤਾਂ ਨਹੀਂ ਆ, ਮਤਲਬ ਠੀਕ ਹੈ ਨਾ, ਪੂਰੀ ਹੋ
ਨਾ ਸਗੋਂ ਰੋਈ ਨਹੀਂ ਆ, ਜੇ ਇਹਦੇ ਵੱਲ ਤਾਂ ਧਿਆਨ ਦੇ ਦੇਵੇ ਨਾ ਫੇਰ ਰੋਣ ਲੱਗ ਜਾਂਦੀ।
ਪਾ ਪੰਜ ਘੁੰਗਰੂ।
ਅੱਛਾ, ਪੰਜ ਘੁੰਗਰੂ ਪਾਉਣੇ ਹੈ ਇਹਦੇ ਚ ਤੜਾਗੜੀ।
ਹਾਂ,
ਇਹਦਾ ਫਿਰ ਇਕੱਠੇ ਹੋ ਜਾਣੇ ਇੱਕ ਓਹੋ, ਧਾਗਾ ਇਕੱਠਾ ਹੋ ਗਿਆ।
ਦੂਏ ਪਾਸੇ ਫੜ ਕੇ ਦੇਖ, ਦੂਆ ਧਾਗਾ ਜਿਹੜਾ ਆਪਾਂ ਰੇਸ਼ਮੀ ਲੈਂਦੇ ਨਾ, ਉਹ ਚੁੱਭਦਾ।
ਥੋੜਾ ਜਿਹਾ ਉਹ ਕਰ ਲੋ, ਗੱਠ ਨਹੀਂ ਮਾਰ ਸਕਦੇ?
ਨਹੀਂ, ਆ ਦੇ ਪਤਲਾ ਕਰ ਲਾ ਮਾਤਾ ਚਾਹੇ।
ਇਹ ਪੁੱਤ ਪਤਲਾ ਕਰ ਲਾ ਫਿਰ, ਇੰਨਾ ਪਤਲਾ ਕਰ ਲੈ,
ਉਹ ਪਤਲਾ ਕਰ ਲੋ, ਇਹਨੇ ਕਿਹੜਾ ਵਿਚਾਰੇ ਨੇ ਜ਼ੋਰ ਮਾਰਨਾ ਤੋੜਨਾ ਹੈ।
ਐ ਮੋੜ ਲੈ ਇਹਨੂੰ ਵਿੱਚ ਨੂੰ, ਮੋੜ ਕੇ ਬਾਹਰ।
ਲੈ ਇੱਧਰ ਦਾਦੇ ਗਲ ਪੰਗੇ ਲਏ ਹੋ ਰਹੇ।
ਦੇਖੀ
ਲੈ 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 ਲੈ, ਪੱਪ ਕਰਦੀ ਤੂੰ ਦਾਦੂ ਦੇ, ਪੱਪ ਕਰ ਦੇ। ਇਹ ਲੈ
ਥੱਲੇ ਨੂੰ ਗਿੱਦੀ ਨੂੰ ਨੇ।
ਕੱਦੂ ਜਿਆ। ਲੈ ਦੇਖੀ ਦੇਖੀ, ਲੈ ਦੇਖ ਤਾਂ ਸਹੀ, ਲੈ ਲੈ ਲੈ।
ਪੈ ਤਾਂ ਗਿਆ ਇੱਕ।
ਮੇਰਾ ਚੋਣਾ ਬੱਚਾ ਇਹ, ਚੋਣਾ ਬੱਚਾ, ਚੋਣਾ ਪੁੱਤਾ ਮੇਰਾ।
ਕੰਮ ਕਰਦੀ ਹੈ।
ਆ ਰਬੜ ਲਿਆ ਮੇਰੇ ਕੋਲ, ਮੂੰਹ ਚ ਪਾ ਲੂੰਗੀ। ਲਿਆ ਉਰੇ।
ਤੇ ਰੱਖ ਲੈ ਪੁੱਤ।
ਲਿਆ ਮੇਰੇ ਕੋਲ, ਉਹਨੂੰ ਦੇ ਦੇ।
ਪਾਰੀ ਕਰ ਦੇ।
ਮੂੰਹ ਚ ਪੱਪ, ਉਹ ਦਾਦੂ ਦੇ ਪੱਪ ਕਰ ਦੇ।
ਪੱਪ ਕਰ ਦੇ। ਹਾਂ। ਕਿਹਦਾ ਪੁੱਤ?
ਮੇਰੀ।
ਪੁੱਤ।
ਕਹਿ ਦਾਦੂ ਦਾ।
ਦਾਦੂ ਕਿਹਦਾ ਏ?
ਹਾਏ।
ਉਹ ਦਾਦੂ ਕਿਹਦਾ ਏ?
ਮੇਰਾ। ਦਾਦੂ ਕੋ।
ਨਾ ਭਾਈ, ਉਹ ਉਧਰ ਹੱਸਣ ਲੱਗਿਆ ਪਾ, ਦੇਖੀ ਉਹ ਪਿਆ ਗੋਦੀ 'ਚ।
ਬੇਮਾਤਾ ਹਸਾਉਂਦੀ ਹੁੰਦੀ।
ਬੇਮਾਤਾ ਹਸਾਉਂਦੀ ਹੁੰਦੀ
ਜਸਮੀਨ, ਮੈਨੂੰ ਮੜੀ
ਇਹ ਬੇਮਾਤਾ ਰਹਿੰਦੀ ਆ 5 ਸਾਲ ਨਿਆਣੀ।
ਲਿਆ।
5 ਸਾਲ।
ਠੰਡ ਬਹੁਤ।
ਅੱਛਾ।
5 ਸਾਲ ਰਹਿੰਦੀ ਆ।
ਆਜਾ ਆਜਾ।
5 ਸਾਲ ਰਹਿੰਦੀ ਹੈ, ਕਦੇ ਕਦੇ ਰਵਾ ਦਿੰਦੀ ਹੈ, ਕਦੇ ਹਸਾ ਦਿੰਦੀ ਹੈ।
ਹਾਂ, ਸੁੱਤੇ ਪਏ ਨੂੰ।
ਹਾਂ।
ਨੂਰੂ, ਕਾਕੇ ਦੇ ਪੱਪ ਤਾਂ ਕਰਦੇ ਲੈ, ਦੂਰ ਤੇ ਹੀ ਮਾਰਦੀ। ਕਰੀ ਕਾਕੇ ਦੇ ਪੱਪ ਕਰੀ। ਓਏ।
ਪੱਪ ਕਰਦੇ ਪੁੱਤ, ਪੱਪ ਕਰਦੇ।
ਇਹ ਹੁਣ ਉੱਪਰ ਆ ਕੇ ਪੰਗੇ ਲਾਉਂਗੀ।
ਉੱਥੇ ਹੀ, ਉੱਥੇ ਹੀ ਪੱਪ ਕਰਨੀ, ਉਰੇ ਨਹੀਂ ਆਣਾ ਉੱਪਰ, ਤਾਂ ਸਾਰੀ ਢੇਰੀ ਹੋ ਜਾਣਾ ਉਹਦੇ ਉੱਪਰ।
ਹੋਰ ਪਾਰੀਆਂ ਕਾਨੇ ਨੂੰ ਜਾਂਦੀ ਉਹਦੇ ਫਿਰ ਕੋਲ ਜਾਏ ਤੇ। ਉਹ ਲਮਕ ਗਈ ਇਹਨੂੰ ਮੰਮੀ ਆਦਾ ਚੱਲ ਰਹਿਣ ਦੇ, ਖੜੀ ਹੋ ਹਜੇ।
ਨਹੀਂ, ਰਹਿਣ ਦੇ, ਤੰਗ ਕਰੂਗੀ ਇਹ। ਖੋਲਣਾ ਨਹੀਂ ਹੈਗਾ ਦੰਦ ਕਹਿ ਥੱਪੜ ਦਿੰਦੇ, ਥੱਪੜ ਤਾਂ ਖਾਂਦੀ ਮੈਨੂੰ।
ਕਟਾਈ।
ਤੇਲ ਲਾ ਦੇ ਮੇਰਾ।
ਹਵਾ ਚੱਲਦੀ ਹੈ। ਇਹ ਮੇਰੀ ਲਾਡੋ ਦੇ ਤਰਾਗੜੀ ਪਾਈਏ ਭਾਈ ਅਸੀਂ।
ਲੋ ਭਾਈ, ਤੜਾਗਣੀ।
ਪਤਾ ਕਿਆ ਹੁੰਦਾ ਫਿਰ, ਨਿਆਣਾ ਨਾ ਜਦ ਗਰਮੀਆਂ 'ਚ ਭੱਜਿਆ ਫਿਰਦਾ ਤਾਂ ਛਣ ਛਣ ਆਇਆ ਵੱਜਦੇ ਆ। ਜਿਵੇਂ ਕੁੜੀਆਂ ਦੇ ਝਾਂਜਰਾਂ ਪਾ ਦਿੰਦੇ ਆ, ਪਤਾ ਲੱਗ ਜਾਂਦਾ ਕਿੱਥੇ ਪਹੁੰਚ ਗਿਆ।
ਇਹ ਪੌਣੇ ਪੰਜੇ, ਪੌਣੇ ਪੰਜੇ ਹੁੰਦੇ ਕਿ ਜ਼ਿਆਦਾ ਵੀ?
ਪਾ ਲਓ, 5 ਪਾ ਲਓ, 11 ਪਾ ਲਓ, ਹਨਾ, ਜਿੰਨੇ ਮਰਜ਼ੀ ਪਾ ਲਓ, ਤੁਹਾਡੀ ਮਰਜ਼ੀ ਹੈ। ਮੰਮੀ, ਇਹ ਜ਼ਿਆਦਾ ਲੰਬਾ ਧਾਗਾ ਨਹੀਂ ਹੋ ਜਾਣਾ?
ਇਹ ਤਾਂ ਕੱਟ ਦੂੰਗੇ ਫਿਰ।
ਹੌਲੀ ਲਾ ਤੇਲ, ਆਏ ਬਾਅਦ ਹੀ ਲਾ ਦੇ ਤੇਲ।
ਤੇਲ ਲਾ ਦੇ ਦਾਦੂ ਦੇ। ਉਹ ਲੈ, ਇਹਦਾ ਥੱਪੜ ਮਾਰਨ ਲੱਗੀ ਵੀ ਤੂੰ।
ਉਹ ਹੌਲੀ ਲਾਈਦਾ ਪੁੱਤ।
ਐਂ ਲਾਈਦਾ, ਦੇਖੀ, ਐਂ ਲਾਈਦਾ, ਐਂ।
ਐਂ ਲਾ ਦੇ, ਐਂ ਲਾ ਦੇ।
ਐਂ ਲਾ ਦੇ ਦਾਦੂ ਦੇ।
ਲਾ ਦੇ ਤੇਲ।
ਮੇਰਾ ਬੱਚਾ।
ਇੱਧਰ ਦੇਖਿਓ, ਉੱਪਰ ਨੂੰ ਚੱਕ ਚੱਕ ਕੇ ਪਾਉਂਦਾ।
ਇਹ ਮੇਰਾ ਬੱਚਾ ਨਾ, ਮੇਰੇ ਪੁੱਤ ਦੇ ਪਾ ਦਈਏ ਭਾਈ ਤਰਾਗੜੀ।
ਇਹਦੇ ਦਾਣੇ ਨਹੀਂ ਪਾਏ ਹਲੇ।
ਤਰਾਗੜੀ।
ਦਾਣੇ ਵੀ ਪੈਂਦੇ ਹੁੰਦੇ ਆ, ਜਿਹੜੇ ਕਣਕ ਵਾਲੇ ਦਾਣੇ।
ਮੈਂ ਤਾਂ ਨਹੀਂ ਪਾਏ, ਮੈਂ ਕਿਹਾ ਨਿਆਣੇ ਚੁੱਭੀ ਜਾਂਦੇ ਆ, ਪਤਾ ਵੀ ਲੱਗਦਾ ਕੱਪੜੇ ਜ਼ਿਆਦਾ।
ਸੋਜੀ ਜਿਹਾ ਹੋ ਜਾਵੇ ਨਾ।
ਕੱਪੜੇ ਜ਼ਿਆਦਾ ਨਾ ਪਾਏ ਵੇ।
ਦੇਖ ਕੇ ਆ ਜਾ।
ਲੋ ਭਾਈ, ਇੱਕ ਮੈਂਬਰ ਦੀ ਹੋਰ ਐਂਟਰੀ ਹੋ ਗਈ।
ਇਹ ਵੀ ਖੋਲ ਖੋਲ
ਸਾਰੇ ਹੀ ਬਿਮਾਰ ਚੱਲਦੇ ਪਹਿਲਾਂ ਖਾ ਕੇ।
ਬੁਲਾ ਦੇ ਦੀਦੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਿਆਈ ਪੁੱਤ।
ਮੈਂ ਤੇ ਪਹਿਲਾਂ ਸੰਘ ਜੀ ਨੂੰ ਕੀ ਚੜ ਗਿਆ, ਖੰਘ ਇੱਕਦਮ ਹੀ ਛਿੜ ਗਈ।
ਉਹ ਤੇਰੇ ਸਦਕੇ।
ਉਹ ਨਹੀਂ ਬੱਚੇ।
ਬਾਅਦ ਚ ਦੇਖੂੰਗੀ ਬੜੀ ਹੋ ਕੇ ਤਾਂ।
ਹਾਂ, ਬਾਅਦ ਚ ਨਾ ਕੱਟ ਦਿਓ।
ਓਏ ਹੋਏ।
ਹੂੰ, ਲਿਆਓ ਕੈਂਚੀ ਕੱਟਣੇ ਨੂੰ, 1 ਮਿੰਟ ਲੱਗਣਾ ਹੁਣੇ ਕੱਟ।
ਜਸਮੀਨ ਲਿਆ ਲਾਪਰੀ ਲਈ ਮਰ ਜਾਓ। ਦੇਖੀ ਚੱਲ।
ਉਹ ਦੇਖ ਕਿੱਦਾਂ ਦੇਖਦੀ ਆ
ਹੱਜ ਤੂੰ
ਤਰਾਗਣੀ ਪਾ
ਵੀ ਹਾਂ,
ਹੱਜ
ਦੇ,
ਉਹ ਦੇਖਦੀ ਆ ਵੀ ਮੇਰਾ
ਹੱਜ
ਤਰਾਗਣੀ ਪਾ
ਵੀਰਾ ਰੋਂਦਾ।
ਲੋਈ ਜਾਂਦਾ ਹੈ, ਥੱਪੜ ਮਾਰਾਂ ਮੈਂ।
ਦੀ ਚੋਣੇ ਵੀਰ ਦੇ, ਹਨਾ? ਕਿਹਦਾ ਵੀਰ ਹੈ?
ਇਹ ਦੇਖਿਆ ਕਿਦਾਂ ਹੱਜ, ਚੁੱਪ ਕਰ, ਚੁੱਪ ਕਰ।
ਨਹੀਂ ਆ।
ਆ ਵੀ ਨਾ ਮਾਰੇ ਕਿਤੇ ਬੋਤਲ ਭਗਾਵੀਂ, ਅਭੀ ਤਾਂ ਕੁਝ ਨਹੀਂ ਪਤਾ।
ਇਹ ਵੀ ਪੰਗਾ, ਇਹ ਵੀ ਪੰਗਾ ਏ।
ਇਹ ਵੀ ਕੁਝ ਨਹੀਂ ਪਤਾ
ਹਾਂ,
ਇਹਦਾ।
ਮੇਰੀ ਚੂਹੋ,
ਲੈ ਬੋਤਲ ਦੇਖ ਲੈ ਕਿੱਦਾਂ ਲੱਗੀ ਵੀ ਚੱਬਣ।
ਮੇਰੀ ਚੂਹੋ।
ਲੈ ਪਾਰੀ ਕਰਦੀ ਨੂਰੂ।
ਮੈਂ ਦਾਣੇ ਤਾਂ ਜਾਣ ਕੇ ਨਹੀਂ ਪਾਏ ਹੈਗੇ।
ਮੈਂ ਸਮਝ ਗਈ, ਕੋਈ ਨਾ।
ਉਹ ਨਾ ਫਿਰ ਨਿਆਣੇ ਦੇ ਚੁੱਭਣ ਲੱਗ, ਪਤਾ ਨਹੀਂ ਲੱਗਦਾ ਜਰਾਬਾਂ ਪਾਈ ਹੋਈ ਨਾ।
ਮੰਮੀ, ਇੱਕ ਜਿਹੜਾ ਬ੍ਰੈਸਲੇਟ ਜਿਹਾ ਹੁੰਦਾ ਕਾਲੇ ਚਿੱਟੇ ਧਾਗੇ ਵਾਲਾ, ਉਹ ਪਾ ਦੇ ਚਾਹੇ।
ਉਹ ਪਾਇਆ ਵਾ ਤਾਂ ਇਹਦੇ ਖੁੱਲ ਜਾਂਦਾ, ਕਮਜ਼ੋਰੇ ਕਰਕੇ ਖੁੱਲ ਜਾਂਦਾ।
ਬਸ ਹਾਂ, ਇਹ ਵੀ ਪਾ ਦੇ।
ਲਿਆਂਦੇ ਪਾਏ ਤਾਂ ਹੈ ਤੇ
ਪਤਲੂ ਰਾਮ ਆ ਹਲੇ ਇਹ।
ਅਜੇ ਪਤਲੂ ਆ।
ਗੋਡੇ
ਪਤਲੂ ਜਾ।
ਮੰਮੀ ਕਿੰਨਾ weight ਦਾ ਇਹਦਾ ਜਦ ਹੋਇਆ ਤਾਂ?
ਦੇਖਿਓ ਕਿੰਨੇ,
ਇਹ ਕਿੰਨਾ ਤਾਂ ਤਿੰਨ ਤਾਂ ਮੇਰੇ ਖਿਆਲ ਆ ਨਾ
ਕਿਹਦਾ?
ਕਿੰਨਾ ਵਜਨ
ਚਾਚੀ ਦੇ
ਕਾਕੇ ਦਾ
ਸੀ ਨਾ।
ਇਹ ਤਾਂ 3.5 ਸੀਗਾ।
ਚਾਚੀ ਦੇ ਕਦੇ ਕਦੇ ਹੱਥ ਜਾ,
3.5 ਕਿਲੋ
ਲੱਗਦਾ ਹੈ ਨਹੀਂ।
ਚਾਚੀ ਕਦੇ ਹੱਥ ਜਾ,
ਲੱਗਦਾ ਹੈ ਨਹੀਂ। ਹੋਰ ਮੈਨੂੰ ਲੱਗਦਾ ਹੁਣ ਵੀ ਇਹ ਨਗੇ ਹੋਣਾ ਕਿ ਵਧਿਆ ਕੁਛ।
ਚਾਚੀ ਦੇ ਕਦੇ ਕਾਕੇ ਦੀ ਹੋਈ ਤਾਂ ਹੱਥ ਜਾ
ਨਾ, ਥੋੜਾ ਜਿਹਾ ਵਧੀਆ ਸੀਗਾ। ਡਿਸਪੈਂਸਰੀ ਵਾਲੀਆਂ ਚੈੱਕ ਕਰਨ ਆਈਆਂ ਸੀਗੀਆਂ।
ਅੱਛਾ ਅੱਛਾ।
ਚਾਚੀ ਦੇ।
ਇਹ ਦੱਸਾਂ ਕਿਆ, ਇਹ ਕੱਪੜੇ ਪਾ ਕੇ ਵੇਟ ਚੈੱਕ ਕਰਦੇ ਉਹਨਾਂ ਨੇ, ਕੱਪੜੇ
ਹਾਂ
ਹਾਂ, ਕੱਪੜੇ ਤੇ ਜੇ ਇੱਕ ਅੱਧਾ ਪਾ ਕੇ ਪਰ।
ਪਾ ਕੇ ਕੰਬਲੀ ਚ ਵਲੇਟ ਕੇ ਫਿਰ ਚੈੱਕ ਕਰਿਆ ਸੀਗਾ ਵੇਟ ਹਸਪੀਟਲ।
ਚੱਲ ਭਾਈ, ਲੈ ਭਾਈ, ਮੇਰਾ ਪੁੱਤ ਹੋ ਗਿਆ ਹੁਣ ਤਰਾਗਣੀ ਵਾਲਾ।
ਹੂੰ, ਚਲ ਕੱਪੜੇ ਦਾ ਭਲਾ ਕਿੰਨੇ 200-300 ਗ੍ਰਾਮ ਦੇ ਕੱਪੜੇ ਹੁੰਦੇ।
ਖੁੱਲਣਾ ਨਹੀਂ।
ਲੈ।
ਬਸ।
ਲਓ ਜੀ, ਪੈ ਗਈ ਤੜਾਗਣੀ ਸ਼ੇਰ ਦੇ।
ਚਲੋ।
ਵੈਸੇ ਕੁੜੀਆਂ ਦੇ ਵੀ ਪੈਣੀ ਚਾਹੀਦੀ, ਮੁੰਡਿਆਂ ਦੇ ਹੀ ਪੈਂਦੀ।
ਹਾਂ, ਐਨੀ
ਨਹੀਂ, ਮੁੰਡਿਆਂ ਦੀ ਪੈਂਦੀ ਨਹੀਂ।
ਅੱਛਾ, ਕੁੜੀਆਂ ਦੇ ਨਹੀਂ ਪੈਂਦੀ?
ਨਾ ਨਾ, ਕੁੜੀਆਂ ਦੇ ਨਹੀਂ ਪੈਂਦੀ।
ਨਾ, ਮੁੰਡਿਆਂ ਦੇ ਪੈਂਦੀ।
ਅੱਛਾ,
ਕਿਆ ਹੋ ਗਿਆ? ਕਾ ਹੋ ਗਿਆ ਮੇਰੇ ਪੁੱਤ ਨੂੰ?
ਉਹ ਬਸ ਬਸ ਬਸ।
ਸ਼ੁਰੂ ਤੇ ਜਿਹੜੀ ਗੱਲ ਬਣਾਈ ਹੋਈ ਬਸ।
ਕਾ ਹੋਇਆ ਮੇਰੇ ਪੁੱਤ ਨੂੰ? ਕਾ ਹੋਇਆ?
ਕੜੇ ਇੱਕ ਉਹ ਵੀ
ਹੂੰ,
ਨੋਈ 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 ਨੋਈ।
ਪੈਂਦੇ ਹੁੰਦੇ ਆ, ਇੱਕ ਹੋਰ ਸਿੱਕਾ ਜਿਹਾ ਵੀ ਪੈਂਦਾ ਹੁੰਦਾ ਨਿਆਣਿਆਂ ਨੂੰ।
ਗਲ ਚ, ਗਲ ਚ।
ਉਹ ਗਲ ਚ ਪਾਉਂਦੇ
ਹਸਲੀ
ਆਪਣੇ
ਹੁੰਦੇ ਹਾਂ।
ਪਤਾ ਨਹੀਂ ਕਿਆ ਕਿਆ ਨਿਆਣਿਆਂ ਨੂੰ ਪੈਂਦਾ।
ਪਾਉਂਦੇ ਨਹੀਂ ਹੈਗੇ ਆਪਣੇ।
ਆਪਣੇ ਨਹੀਂ ਪਾਉਂਦੇ
ਮੇਰੇ ਖਿਆਲ ਚ ਕੁੱਟ ਕੁੱਟ ਕੇ ਪਾਉਂਦੇ ਆ।
ਉਹ ਟੱਕਣ ਉਹਨੇ ਫੇਰ ਖੋਲ ਲਿਆ। ਨੂਰੂ ਨਾ ਪੁੱਤ, ਤੇਲ ਡੁੱਲ ਜਾਣਾ।
ਹੈ।
ਲੈ ਦੇਖ, ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ।
ਦੇਖ ਦੇਖ, ਦੌੜ ਗਈ, ਦੇਖ
ਉਹ ਖੜ ਜਾ ਫਿਰ।
ਦੇਖ ਦੌੜ।
ਦੇਖ ਦੇਖ ਦੇਖ, ਮੈਂ ਆ ਗਿਆ ਫਿਰ, ਖੜ ਜਾ
ਤੇਲ ਦਾ ਛੱਟਾ ਆ ਜਾਣਾ ਥੱਲੇ।
ਉਧਰ ਜਾਈ ਬਿੰਦੇ, ਮੇਰੇ ਕੰਨੀ ਨੂੰ ਆਊਗੀ ਫਿਰ।
ਖੜ ਜਾ ਫਿਰ। ਲਿਆ ਉਰੇ ਤੇਲ। ਲੈ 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 ਲੈ, ਦੇਖ ਉਹ ਦੇ।
ਹੁਣ ਦੱਸ, ਹੁਣ ਦੱਸ, ਹੁਣ ਦੱਸ ਗੁੰਦਿਆ ਜੀ, ਹੁਣ ਦੱਸ।
ਉਹ ਝਿੜਕੀ ਮਾਰਦੀ।
ਕਾ ਲੈ ਗਿਆ,
ਉਹ ਕੌਣ ਲੈ ਗਿਆ?
ਕੌਣ ਲੈ ਗਿਆ ਪੁੱਤ? ਕੌਣ
ਕੌਣ ਲੈ ਗਿਆ?
ਕਾ ਲੈ ਗਿਆ।
ਲੈ ਗਿਆ ਕੌਣ? ਕਹਿੰਦਾ ਮੈਂ ਲਾਣਾ ਸੀ ਨੂੰ ਤੇਲ, ਆਪਣੇ ਤੇਲ ਲਾਉਣਾ ਕਹਿੰਦੇ ਮੈਂ।
ਕੌਣ ਲੈ ਗਿਆ? ਉਹ ਦੇਖੀ ਬਚ ਗਈ ਮੱਟੂ ਜਿਹਾ।
ਕਾਕੇ ਕਾ ਪਾਣੀ ਕਰ ਦੇ ਪੁੱਤ ਦੂਰ ਤੇ। ਆਏ ਹਾਏ।
ਆਹ ਆ ਦੇ ਦੇ ਪੁੱਤ ਉਰੇ ਤੇਲ ਵਾਲੀ ਆਹ ਪੈਪ। ਮੂੰਹ ਚ ਨਾ ਪਾ ਲਈ ਕਿਤੇ ਬਾਬਾ ਤੂੰ, ਪੈਟਰੋਲ ਕੱਢਦੇ ਹੁੰਦੇ ਇਹਦੇ ਗੱਲ।
ਇਹਦੇ ਕੋਲ ਤੇ ਤਾਂ ਤੇਲ ਦੀ ਸਮੈਲ ਆਉਂਦੀ, ਪੀਪੀ ਲਈ ਫਿਰਦੀ ਮੇਰੇ ਕੋਲ, ਮੈਨੂੰ ਵੀ ਲਾ ਪੀਪੀ ਥੋੜੀ।
ਮੈਨੂੰ ਲੱਗਦਾ ਫੇਰ ਇਹਨੇ ਤੇਲ ਤੂਲ ਉਹ ਕਰ ਲਿਆ, ਇਹ ਉਹ ਲਿਆ ਉੱਪਰ। ਮੈਂ ਨਹੀਂ, ਇਹ ਜਦੇ ਕਹਿ ਦਿੰਦੀ ਮੈਂ ਨਹੀਂ।
ਹਾਂ, ਕਿਆ ਲੈਣਾ ਏ?
ਕਰਿਆ ਤਾਂ ਹੈਗਾ ਵੀ।
ਉਹ ਤੇ ਗੱਡੀ ਕਿਹਦੀ ਆ ਉਹ?
ਪਾਪਾ ਜੀ।
ਨੂਰੂ, ਉਹ ਤੇਰੀ ਸਾਈਕਲ ਹੀ ਕਿੱਥੇ? ਸਾਈਕਲ ਹੀ, ਸਾਈਕਲ ਹੀ ਕਿੱਥੇ ਤੇਰੀ?
ਇਹਨਾਂ ਦੀ।
ਸਾਈਕਲ ਹੀ ਕਿੱਥੇ ਆ? ਚੱਲ ਦੇਖੀਏ ਕਿੱਥੇ ਆ, ਚੱਲ ਦੇਖੀਏ ਕਿੱਥੇ ਆ ਸਾਈਕਲ ਹੀ।
ਜਾ ਸਾਈਕਲ ਹੀ ਦੇਖ ਕਿੱਥੇ ਆ।
ਉਹ ਇਹਦਾ ਮੰਮੀ ਪੈਰ ਵੀ ਨੰਗੇ ਆ।
ਇਹ ਜਰਾਬਾਂ ਪਾਉਣੀ ਆ।
ਜਰਾਬਾਂ ਪਾ ਦੋ, ਫਰਸ਼ ਠੰਡਾ ਹੈ। ਕਿੱਥੇ ਸਾਈਕਲ ਹੀ? ਇਹ ਇੱਧਰ ਆ। ਕਿੱਥੇ ਆ? ਹੈ ਨੀ, ਕਿੱਥੇ ਆ? ਦੇਖ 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 ਇਹਨੂੰ। ਓਏ, ਉਹ ਪਈ ਆ ਸਾਈਕਲ ਹੀ ਪੇਟੀ। ਕਿੱਥੇ ਆ? ਕਿੱਥੇ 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 ਕਿੱਥੇ
ਕਿੱਥੇ ਆ? ਓਏ।
ਕਿੱਥੇ? ਤੈਨੂੰ ਕਿਆ ਦਿਖਦੀ ਆ ਉੱਪਰ ਪਈ ਹੈ? ਦੇਖ ਦੇਖ, ਉੱਪਰ ਚੜਦੇ ਨੂੰ ਕਰਦੀ, ਚੜ੍ਹ ਹੋਣਾ ਨਹੀਂ ਤੇ। ਕਿੱਥੇ ਆ? ਅੱਡੀਆਂ ਚੱਕਦੀ।
ਕਿੱਥੇ?
ਚੜ ਚੜ ਜਾ ਉੱਪਰ। ਦੇਖੀ, ਮੈਂ ਇਹਨੂੰ ਕਿਹਾ ਮੰਮੀ, ਮੈਂ ਕਿਹਾ ਸਾਈਕਲ ਹੀ ਕਿੱਥੇ ਆ? ਦੇਖ ਲਾ, ਮੂਰੇ ਮੂਰੇ ਹੋ ਕੇ ਨਾ ਮੇਰੇ ਨਾਲ ਨਾਲ ਉਰੇ ਆ ਕੇ ਕਹਿੰਦੀ, ਉਰੇ ਅੱਡੀਆਂ ਚੱਕ ਕੇ ਕਹਿੰਦੀ ਉਹ ਪਈ।
ਹਾਂ।
ਕਿੱਥੇ ਕਿੱਥੇ? ਉਹ ਦੇ ਪਿੱਛੇ ਨਾ ਸਿਰ ਮਾਰ ਲਈ ਬੈੱਡ ਨਾਲ।
ਮੈਂ
ਜੈਸਮੀਨ, ਇਹਨੂੰ ਬੈੱਡ 'ਤੇ ਚੜਾਈ, ਬੈੱਡ 'ਤੇ ਚੱਕ ਕੇ ਬੈੱਡ 'ਤੇ ਕਰ ਦੇ।
ਕਿੱਥੇ ਸਾਈਕਲ ਹੀ? ਕਿੱਥੇ ਪੁੱਤ ਸਾਈਕਲ ਹੀ?
ਕਿੱਥੇ ਸਾਈਕਲ ਹੀ?
ਕਿੱਥੇ?
ਤਾਰ ਦਵਾਂ?
ਹਾਂ।
ਵੀ ਲੈਣੀ ਆ ਸਾਈਕਲ ਹੀ।
ਬੱਟੂ ਜਾ।
ਪਹਿਲਾਂ ਇੱਕ ਮਿੰਟ, ਮੈਂ ਸਾਈਕਲ ਹੀ ਤਾਰ ਕੇ ਦੂੰਗੀ। ਆਈਜ਼ ਕਿੱਥੇ ਆ? ਆਈਜ਼।
ਇਹਦਾ ਨੋਜ਼ ਆ।
ਆਈਜ਼, ਨੋਜ਼ ਕਿੱਥੇ?
ਅੱਖਾਂ।
ਨੋਜ਼ ਤੇ ਇਹ ਟੰਗ, ਟੰਗ।
ਉਹ ਟੰਗ।
ਕੱਢ ਕੇ ਦਿਖਾ।
ਲੈ ਭਾਈ, ਚੱਕ ਸਾਈਕਲ ਹੀ।
ਚਲ ਆ ਜਾ, ਚਲਾਓ ਸਾਈਕਲ।
ਸਾਈਕਲ ਹੀ ਦੇਖ ਕੇ ਹੁਣ ਖੁਸ਼ ਹੋ ਜਾਂਦੀ ਆ।
ਆ ਜਾ।
ਚੱਲ ਫੇਰ ਬੈਠ ਹੁਣ ਸਾਈਕਲ ਹੀ ਪਾ।
ਪਾਪਾ ਕਹਿੰਦੇ ਸਾਈਕਲ ਬਦਲ ਕੇ ਲਿਆਉਣੀ ਆ।
ਦੇਖੀ ਲੈ।
ਲੈ ਲੈ, ਖੁਸ਼ ਹੋ ਗਈ। ਕਿਆ ਹੋ ਗਿਆ? ਬਦਲਣੀ ਕਾਤੇ ਆ?
ਕਹਿੰਦਾ ਛੋਟੀ ਤੇ ਨਿਕਲ ਨਹੀਂ ਹੁੰਦਾ ਵਿੱਚ ਤੇ ਥੋੜੀ ਜਿਹੀ, ਕਹਿੰਦਾ ਜ਼ਿਆਦਾ ਨਹੀਂ ਨਾ।
ਉਹ ਪਰ
ਹਜੇ ਚੜ ਉੱਤਰ ਹੋਣਾ ਮੰਮੀ।
ਮੰਮੀ, ਹਲੇ ਤਾਂ ਸਿੱਖੂਗੀ ਇਹ।
ਹਾਂ, ਹਜੇ ਤੇ ਚੜ ਉੱਤਰ ਨਹੀਂ ਹੋਣਾ।
ਐਦਾਂ ਹੀ ਲੈ ਜਾ ਰੜੋ ਕੇ।
ਚਲੋ ਚਲੋ, ਲਿਆਓ।
ਚੱਲ ਬਾਹਰ ਨੂੰ ਚੱਲ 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 ਚੱਲ।
ਜੈਸਮੀਨ, ਇਹਦੇ ਸੈਂਡਲ ਪਾਈ ਪੁੱਤ, ਲਿਆਓ।
ਇਹਦੇ ਸੈਂਡਲ ਪਾਉ ਪਹਿਲਾਂ ਤਾਂ ਯਾਰ।
ਫੜ ਚੜ ਜੂਗੀ ਨਾ।
ਚੱਲ ਚੱਲ ਚੱਲ।
ਆ ਦੇਖੀ ਦਾਦੂ ਮੋਗੋ ਸਾਈਕਲ।
ਦੱਸ ਵੀ ਆਏ ਹੱਥ ਕਲੇ ਫੜ ਕੇ ਲਈ ਜਾਂਦਾ ਹੁੰਦਾ ਕਈ ਵਾਰ।
ਹਾਂ, ਦੇਖ ਦੇਖੀ ਦੇਖੀ ਦੇਖ। ਇਹ ਲਾ ਲਾ ਲਾ।
ਬਾਹਰ ਬਾਹਰ ਲੈ ਕੇ ਜਾਊਂਗੀ ਹੁਣ, ਇੱਥੇ ਹੀ ਚਲਾ ਲਾ ਉਰੀ।
ਲੈ ਜਾਂਦੇ, ਲੈ ਜਾਂਦੇ। ਚਲੋ ਬਾਹਰ ਨੂੰ ਚਲੋ।
ਘੜੀਸ ਕੇ ਕਰ ਲੈਂਦੀ
ਮੁੜਦੀ ਮੜਦੀ ਹੈ ਨਹੀਂ, ਅੰਗੜੀ ਚ ਕਈ ਲੈ ਜਾਂਦੀ ਉਹ ਤੁਹਾਡੀ।
ਉਹ ਥੋੜੀ ਕੈੜੀ ਆ ਨਾ।
ਚੱਲ ਚੱਲ।
ਉਹਨੇ ਘੜੀਸ ਲੈਣੀ।
ਸੈਂਡਲ ਯਾਰ
ਚਲੋ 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 ਚਲੋ।
ਮੇਰੇ ਕੋਲ ਆ।
ਨਾਲੇ ਸੈਂਡਲ ਪਵਾ ਹੁਣ ਚਾਚੀ ਤੇ।
ਹਾਂਜੀ।
ਹੈਗੇ ਸੈਂਡਲ?
ਹਾਂਜੀ।
ਹੈਗੇ ਸੈਂਡਲ।
ਚਲੋ ਮੰਮਾ, ਸੈਂਡਲ ਪਾਓ।
ਚਲੋ ਚਲੋ ਚਲੋ। ਹੋ।
ਚਲੋ।
ਵੀਡੀਓ ਬਣਦੀ ਆ।
ਹਾਂ ਵਰਿੰਦਰ।
ਚਲੋ ਲੈ ਕੇ।
ਆ ਗਿਆ ਆ ਗਿਆ ਮੈਂ, ਇੱਕ ਮਿੰਟ ਹੋਰ ਰੇੜਾ ਕਰਾਉਣਾ।
ਚਲੋ ਚਲੋ।
ਰੇੜਾ ਕਰਾਉਣਾ ਉਹਦੇ ਕੇ ਬੈਗ।
ਇੱਧਰ ਨੂੰ ਖਿੱਚ ਕੇ ਕਰ ਲੈ, ਲੈ ਜਾਣੀ।
ਲਿਆ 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 ਲਿਆ।
ਚੱਲ ਲੈ ਜਾ, ਚੱਲ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਫਿੱਡੂ ਜਿਹਾ ਇੱਧਰ ਨੂੰ ਲਿਆ, ਉਮੇ ਵੱਲ ਨੂੰ ਲਿਆ, ਉਰੇ ਨੂੰ। ਉਹ ਚੱਕ ਕੇ ਹੀ ਘਮਾਉਂਦੀ।
ਦੇਖੀ।
ਫੜ ਕਿੱਧਰ ਨੂੰ ਫੜ ਲਿਆ ਇਹਨੇ?
ਅਜੇ ਚਲਾਉਣੀ ਆਉਂਦੀ ਨਹੀਂ ਚੰਗੀ ਤਰ੍ਹਾਂ, ਹੌਲੀ ਹੌਲੀ ਆਊਗੀ।
ਐ ਜਾ ਘੁਮਾਓ, ਐ ਪੁੱਤ, ਐ ਐ ਘੁਮਾ ਲਓ, ਐ ਐ।
ਹੈਂਡਲ ਕਾਹਤੇ ਨਹੀਂ ਘੁੰਮਦਾ?
ਵੀ ਨਹੀਂ ਹੁੰਦਾ, ਬਦਲਦਾ ਹੀ ਹੈ।
ਥੋੜਾ ਜਿਹਾ ਕਹਿਣਾ ਇਹ।
ਇਹਨੂੰ ਤੇਲ ਦੇ।
ਇਹਨੂੰ ਆਹ ਹੀ ਮੈਨੂੰ ਲੱਗਦਾ ਇਹਦਾ ਉਹ ਥੋੜਾ ਜਿਹਾ ਕਾਹਨੂੰ, ਸਾਡਾ ਖਾਸਾ ਕਿਹੜਾ ਇਹ ਤਾਂ।
ਹਾਂ।
ਔਰ ਰਬਟ ਜੀ ਕਰਕੇ ਉੱਪਰ ਤੇ ਥੱਲੇ ਕਰੋ।
ਪਹਿਲਾਂ ਥੋੜਾ ਬਦਲਦਾ ਜਾਊ।
ਇਹਦਾ ਤੇਲ ਤੂਲ ਦੇ ਹੁਣ।
ਪਹਿਲਾਂ ਤੁਸੀਂ ਨਾ ਇਹਦੇ ਪਰ ਦੁੱਧ
ਯਾਰ ਮੈਨੂੰ ਵੀ ਇਹ ਥੋੜਾ ਜਿਹਾ ਨਾ ਆਹ ਬਹੁਤ ਸਾਲੇ ਪਲੇ ਜੀ ਆ।
ਕਹਿੰਦੀ ਮੈਨੂੰ ਕਿਹਾ ਪਹਿਲਾਂ ਕਿ ਤੁਸੀਂ ਦੁੱਧ ਪਾ ਕੇ ਆਓ ਇਹਦੇ ਪਰ।
ਆ ਵੀ ਨਟ ਜੇ ਢਿੱਲੇ ਹੀ ਫਿਰਦੇ ਇਹਦੇ ਜਮਾਂ ਹੀ।
ਸੁਣਦੇ ਨਹੀਂ ਜੀ।
ਹੈਂ?
ਤੁਸੀਂ ਪਹਿਲੇ ਇਹਦੇ ਪਰ ਜਾ ਕੇ ਦੁੱਧ ਪਾ ਕੇ ਆਓ, ਫੇਰ ਹੀ ਨਾ ਵਧੀਆ ਹੋਣਾ।
ਲੈ ਦੁੱਧ ਪਾ ਕੇ।
ਇਹਦੇ 10 ਕਿਲੋ ਵਾਲੀ ਕੈਂਡੀ ਹੈ।
ਉਹ ਪੁੱਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰਾ ਬੱਚਾ, ਨਟ ਖੁੱਲਣੇ ਵਾਲਾ ਪਿਆ ਜਮੀ ਕਿ ਸਾਲਾ ਹਾਈ ਐਦਾਂ ਹੀ ਆ ਇਹ।
ਮੈਨੂੰ ਲੱਗਦਾ ਨਾ, ਮੈਨੂੰ ਲੱਗਦਾ ਇੱਧਰ ਤੇ ਇਹਦਾ ਨਿਕਲ ਗਿਆ ਸਪਰਿੰਗ, ਉਹ ਚੂੜੀ ਵਗ ਇੱਧਰ ਤੇ ਬੋਲਟ ਜਿਹਾ।
ਉਹੀ ਮੈਂ ਦੇਖਦਾ ਵੀ ਨਟ ਇੱਧਰ ਵਾਲਾ ਵੀ ਢਿੱਲਾ ਪਿਆ ਏ, ਆਹਾ ਖੁੱਲਣੇ ਵਾਲਾ ਹੀ ਆ ਨਟ।
ਹੂੰ।
ਮੈਨੂੰ ਲੱਗਦਾ ਦੋਹੇ ਪਾਸੇ ਢਿੱਲੇ ਹੀ ਆ। ਆਹ ਦੇਖ ਤਾਂ ਮੰਮੀ, ਆਹ
ਰੱਖ ਦੋ ਹੁਣ ਯਾਰ, ਬਦਲ ਦੋ।
ਨਿਕਲਣੇ ਵਾਲਾ ਨਹੀਂ ਆ, ਹਨਾ?
ਹਾਂ, ਲੱਗਦਾ ਤਾਂ ਹੀ ਗਈ ਹੈ ਭਲਾ।
ਇੱਧਰਲੀ ਸਾਈਡ ਵੀ ਨਿਕਲਣੇ ਵਾਲਾ, ਦੂਜੀ ਸਾਈਡ ਵੀ
ਕਰਾ ਉਹਦਾ ਮੰਗਣਾ ਦੇਖ ਕੇ ਬਦਲ ਲਈ ਸੀ।
ਉਹ ਨੇ ਕਸਿਆ ਨਹੀਂ ਚੱਜ ਦਾ।
ਉਹੀ ਕੰਮ ਫਿਰ 2 ਦਿਨ ਸਾਈਕਲ ਹੀ ਚਲਾ ਕੇ ਬਦਲ ਲਿਆ।
ਹੈ।
ਹੈਗੀ ਆ ਕੋਈ ਗੱਲ ਸਾਡੀ?
Noor ਦੀ ਫਰਾਕ ਨਾ ਸੀ ਤੁਹਾਡਾ
ਹਾਂ,
ਨਾਟ ਤਾਂ ਦੋ ਹੀ ਹੈ ਜੇ।
ਮੰਗਣਾ ਦੇਖ ਕੇ ਬਦਲ ਕੇ ਮੈਂ ਦੋ ਵਰਦੀਆਂ ਲੈ ਆਂਦੀਆਂ Noor ਦੀਆਂ।
ਅੱਛਾ।
ਮੈਂ ਉਹੀ ਕੰਮ ਲੱਗਦਾ ਸਾਈਕਲ ਨਾਲ ਹੋਣਾ, 2 ਦਿਨ ਚਲਾ ਕੇ ਫਿਰ ਬਦਲ ਲਿਆਉਣਾ ਡੈਡੀ ਨੇ।
ਨਹੀਂ ਚੱਲ, ਇਹਦਾ ਤਾਂ ਵਿਚਾਰੀ ਇਹ ਕਿਹੜਾ ਗੁਹਾਟੀ ਨੂੰ ਲੈ ਗਈ, ਇਹਦਾ ਕਿਆ ਚਲਾ ਲਿਆ ਇਹਨੇ ਵਿਚਾਰੀ ਨੇ।
ਹਾਂ।
ਇਹਦਾ ਅੰਦਰ ਉਹਦੇ ਬੈਠਣ ਨੂੰ ਕਰਦੀ ਦੇਖੀ। ਬਹਿ ਜਾ, ਬਹਿ ਜਾ, ਬਹਿ ਜਾ।
ਨਾਟ ਉਹਦੇ ਕਾ ਕਸਣਾ, ਪੇਚ ਕਸਦਾ।
ਮੰਮੀ ਦੇਖ ਵੀ ਲੈ, ਹੈ ਵੀ ਕਸਣੇ ਵਾਲੇ ਵੀ ਆ ਕਿ ਉਦਾਂ ਹੀ ਆ ਇਹ?
ਨੂਰੇ ਪੁੱਤ, ਉਰੇ ਆ, ਦੇਖ ਸੈਂਡਲ ਪਾ ਲੈ।
ਮੈਨੂੰ ਲੱਗਦਾ ਕਸਣੇ ਵਾਲੇ ਹੋਣੇ ਬਿੰਦੇ।
ਉਦਾਂ ਹੀ ਹੋਣਾ ਢਿੱਲੇ ਜੇ, ਤੁਸੀਂ ਰਹਿਣ ਦੋ।
ਚੱਲ ਨਹੀਂ ਜੇ ਮੋੜਨੀ ਆ ਫੇਰ ਅਗਲਾ ਆਪੇ ਕੱਸ ਲੂੰਗਾ, ਛੱਡ ਪਰ।
ਹਾਂ, ਹੋਰ ਕੀ।
ਮੰਮੀ ਰਹਿਣ ਦਾ, ਤੁਸੀਂ ਕੋਈ ਮਿਸਤਰਗਿਰੀ ਕਰਦੇ ਕਰਦੇ ਹੋ।
ਹਲੇ ਰੱਖ ਲੈ ਪੱਟੀ ਕੋਲ, ਬਦਲ ਆਊਗਾ।
ਉੱਥੇ ਹੀ ਰੱਖ ਦੋ, ਇਹਨੂੰ ਬਦਲ ਲੂੰਗੇ। ਲਓ ਜੀ, ਬੱਗਾ ਸ਼ੇਰ ਸਾਡਾ ਪਿਆ ਸੁੱਤਾ, ਤੜਾਗੜੀ ਪਾਤੀ
ਇਹਨੂੰ ਸਾਫ਼ ਕਰ ਦੇਣਾ ਜੀ।
ਹੈਂ। ਚੱਲ ਫੇਰ ਮੈਡਮ, ਹੁਣ ਤੈਨੂੰ ਦਵਾਈ ਦਵਾ ਲਿਆਈਏ।
ਚਲੋ ਚਲੋ।
ਚਲੋ ਜੀ, ਮਿਲਦੇ ਫੇਰ ਕਿਸੇ ਅਗਲੇ ਬਲੌਗ 'ਚ।
ਕਿੰਨਾ ਟਾਈਮ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ।